ਸੋ ਦੁਬਾਰਾ ਫੇਰ ਜਿਹੜਾ ਕਿ ਲਾਈਵ ਹੋਇਆ, ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਏਜੰਟ ਸੀਗਾ, ਸੋ ਹੁਣ ਫਿਲਹਾਲ ਜਿਹੜਾ ਕਿ ਹੁਣ ਇੱਥੇ ਥਾਣਾ ਤਿੰਨ ਚ ਹੈ।
ਮੂੰਹ ਲੁਕੋਇਆ ਜਾ ਰਿਹਾ। ਅੱਜ ਲੋਕਾਂ ਨੇ ਰੰਗੇ ਹੱਥੀ ਫੜਿਆ, ਥਾਣਾ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ ਫੜ ਕੇ ਲੈ ਕੇ ਆਏ ਨੇ।
ਤੁਹਾਨੂੰ ਦੱਸ ਦਈਏ ਕਿ ਫਿਲਹਾਲ ਜਿਹੜਾ ਕਿ ਹੁਣ ਥਾਣਾ ਤਿੰਨ ਚ ਲੈ ਆਏ ਸੀਗੇ। ਸੋ ਦੱਸਿਆ ਰਿਹਾ ਕਿ ਜਾਲੀ ਜਿਹੜਾ ਨਿਊਜ਼ੀਲੈਂਡ ਦਾ ਜਿਹੜਾ ਵੀਜ਼ਾ।
ਹਾਂਜੀ ਸਰ, ਤੁਹਾਡੇ ਤੇ ਜਾਲੀ ਵੀਜ਼ੇ ਲਵਾਉਣ ਦੇ ਆਰੋਪ ਲੱਗ ਰਹੇ, ਕੁਝ ਕਹਿਣਾ ਚਾਹੁੰਦੇ ਆਪਣੇ ਪੱਖ ਦੇ ਵਿੱਚ? ਕੀ ਨਾਮ ਕੀ ਆਪਣਾ? ਕੀ ਨਾਮ ਹੈ ਜੀ ਆਪਣਾ? ਨਾਮ ਕੀ ਹੈ ਸਰ?
ਸਰ? ਮੂੰਹ ਲੁਕਾਉਣ ਨਾਲ ਕੀ ਹੋ ਜਾਊਗਾ ਏਦਾਂ ਜੀ?
ਮੂੰਹ ਲੁਕਾਉਣ ਨਾਲ ਹੀ ਹੋਇਆ।
ਜਦੋਂ ਲੋਕਾਂ ਦੇ ਪੈਸੇ ਦਿੱਤੇ ਤੁਹਾਨੂੰ ਕੰਮ ਕਰਾਉਣ ਦੇ, ਕੰਮ ਕਿਉਂ ਨਹੀਂ ਹੋ ਰਹੇ ਜੀ? ਚਲੋ ਚਲੋ। ਤੁਸੀਂ ਦੇਖ ਸਕਦੇ ਹੋ ਨੰਬਰ ਤਿੰਨ ਦੀਆਂ ਤਸਵੀਰਾਂ ਦਿਖਾ ਰਹੇ
ਭਾਜੀ, ਕੀ ਮਾਮਲਾ ਕੀ ਸੀ?
ਸੋ ਫਿਲਹਾਲ ਜਿਹੜਾ ਕਿ ਇਹਨੂੰ ਹੁਣ ਜਿਹੜਾ ਕਿ ਹੁਣ ਥਾਣਾ ਦੋ ਚ ਲੈ ਕੇ ਜਾਇਆ ਜਾ ਰਿਹਾ।
ਆ।
ਹੋਇਆ ਕੀ ਸੀਗਾ?
ਗਿਆਰਾਂ ਲੱਖ ਸੱਠ ਹਜ਼ਾਰ ਲੈ ਗਿਆ ਭਾਜੀ। ਹੋਇਆ ਕੀ
ਗਿਆਰਾਂ ਲੱਖ
ਸੋ ਬਿਲਕੁਲ ਜਿਹੜਾ ਤੁਸੀਂ ਦੇਖਦੇ ਹੋ ਤਸਵੀਰਾਂ 'ਚ, ਜਿਹੜਾ ਕਿ ਇਹ ਉਹ ਏਜੰਟ ਹੈ ਜਿਹੜਾ ਕਿ ਦੱਸਿਆ ਰਿਹਾ ਕਿ ਸਾਢੇ ਗਿਆਰਾਂ ਲੱਖ ਰੁਪਇਆ, ਸੋ ਜੰਮੂ ਦੀ ਪਾਰਟੀ ਸੀ, ਸੋ ਉਹਦੇ ਵੱਲੋਂ ਜਿਹੜਾ ਕਿ ਅਕਾਊਂਟ ਵਿੱਚ ਸਾਢੇ ਗਿਆਰਾਂ ਲੱਖ ਰੁਪਇਆ ਸੋ ਪਾਇਆ ਗਿਆ ਸੀਗਾ। ਸੋ ਕਪੂਰਥਲਾ ਚੌਂਕ ਦੇ ਕੋਲ ਦੱਸਿਆ ਜਾ ਰਿਹਾ ਕਿ ਇਹਦਾ ਦਫ਼ਤਰ ਹੈ। ਸੋ ਨਿਊਜ਼ੀਲੈਂਡ ਦਾ ਜਾਲੀ ਵੀਜ਼ੇ ਜਿਹੜਾ ਕਿ ਲਵਾਉਂਦਾ ਸੀ, ਜੋ ਪਾਰਟੀ ਦਾ ਆਰੋਪ ਹੈ। ਔਰ ਅੱਜ ਜਿਹੜਾ ਕਿ ਅੱਸੀ ਹਜ਼ਾਰ ਰੁਪਇਆ ਜਿਹੜਾ ਲੈਣ ਆਇਆ ਸੀਗਾ, ਸੋ ਜਿਹੜਾ ਕਿ ਪਾਰਟੀ ਵੱਲੋਂ ਜਿਹੜਾ ਇਹਨੂੰ ਉੱਥੇ ਫੜ ਲਿੱਤਾ ਜਾਂਦਾ।
ਅੱਜ ਵੀ ਪੈਸੇ ਮੰਗਣ ਆਏ ਸੀ।
ਅੱਛਾ, ਅੱਜ ਹੀ ਪੈਸੇ ਲੈਣ?
ਹਾਂਜੀ ਹਾਂਜੀ।
ਕਿੰਨੇ ਪੈਸੇ ਲੈਣ ਆਇਆ ਸੀ ਅੱਜ?
ਅੱਸੀ ਹਜ਼ਾਰ ਬੋਲ ਰਹੇ ਸੀ ਹੋਰ।
ਅੱਸੀ ਹਜ਼ਾਰ ਹੋਰ ਦਿਓ। ਪਹਿਲਾਂ ਕਿੰਨੇ ਦਿੱਤੇ ਸੀ ਪੈਸੇ?
ਪਹਿਲੇ ਦਿੱਤਾ ਸੀ ਗਿਆਰਾਂ ਲੱਖ ਇਕਾਹਠ ਹਜ਼ਾਰ ਇੱਕ ਸੌ ਰੁਪਇਆ।
ਗਿਆਰਾਂ ਲੱਖ ਇਕਾਹਠ ਹਜ਼ਾਰ ਇੱਕ ਸੌ ਰੁਪਇਆ।
ਪੂਰੀ ਸਟੇਟਮੈਂਟ ਹੈ ਫੁੱਲ ਉਹਦੀ।
ਹਾਂ, ਸੋ ਬਿਲਕੁਲ ਜਿਹੜਾ ਦੱਸਿਆ ਰਿਹਾ ਗਿਆਰਾਂ ਲੱਖ ਇਕਾਹਠ ਹਜ਼ਾਰ ਇੱਕ ਸੌ ਰੁਪਇਆ ਜਿਹੜਾ ਕਿ ਇਹਦੇ ਪਹਿਲਾਂ ਵੀ ਅਕਾਊਂਟ ਜਿਹੜਾ ਪਾਇਆ ਗਿਆ ਸੀਗਾ, ਔਰ ਉਹ ਅੱਜ ਹੋਰ ਅੱਸੀ ਹਜ਼ਾਰ ਰੁਪਇਆ ਜਿਹੜਾ ਕਿ ਇਹ ਮੰਗ ਰਿਹਾ ਸੀਗਾ। ਸੋ ਅੱਸੀ ਹਜ਼ਾਰ ਰੁਪਇਆ ਜਦੋਂ ਉੱਥੇ ਇਹ ਲੈਣ ਆਂਦਾ ਤੋ ਜਿੰਨਾ ਜਿਹੜੇ ਕੰਪਲੇਂਟਰ ਸੀ, ਜਿਨ੍ਹਾਂ ਦਾ ਜਿਹੜਾ ਕਿ ਪੈਸੇ ਇਹਦੇ ਵੱਲੋਂ ਲਿੱਤੇ ਗਏ ਸੀ, ਸੋ ਉਹਨਾਂ ਨੇ ਵੱਲੋਂ ਜਿਹੜਾ ਕਿ ਅੱਜ ਇਹਨੂੰ ਉੱਥੇ ਕਾਬੂ ਕਰ ਲਿੱਤਾ ਜਾਂਦਾ।
ਲੈ ਕੇ ਆਏ ਨੇ, ਜਿੱਥੇ ਕਿ ਨਿਊਜ਼ੀਲੈਂਡ ਦੇ ਨਾਮ ਤੇ ਜਿਹੜੀ ਹੈ ਭੇਜਣ ਦੇ ਨਾਮ ਤੇ ਠੱਗੀ ਜਿਹੜੀ ਹੈ ਮਾਰੀ ਗਈ ਸੀ।
ਸੋ ਤਸਵੀਰਾਂ 'ਚ ਬਿਲਕੁਲ ਦੇਖ ਸਕਦੇ ਹੋ ਕਿ ਇਹ ਏਜੰਟ ਹੈ ਜਿਹੜਾ ਫਿਲਹਾਲ ਜਿਹੜਾ ਹੁਣ ਇਹਨੂੰ ਉੱਥੋਂ ਦੀ ਲੈ ਕੇ ਜਾਇਆ ਜਾ ਰਿਹਾ।
ਮੌਕੇ ਦੇਖ ਸਕਦੇ ਹੋ, ਉਹਨਾਂ ਨੂੰ ਫੜ ਕੇ ਜਿਹੜਾ ਗੱਡੀ ਦੇ ਵਿੱਚ ਬਿਠਾਇਆ ਜਾ ਰਿਹਾ ਜਿਸ ਵਿਅਕਤੀ ਨੂੰ ਲੈ ਕੇ ਆਏ ਨੇ, ਉਹਦੇ ਉੱਤੇ ਆਰੋਪ ਲੱਗ ਰਿਹਾ ਕਿ ਜਿਹੜਾ ਇਸਨੇ
ਭਾਜੀ, ਕਿੱਥੇ ਲੈ ਕੇ ਕਿੱਥੇ ਜਾ ਰਹੇ ਹੋ?
ਸੋ ਕਾਫੀ ਜਿਹੜਾ
ਦੋ ਨੰਬਰ ਥਾਣੇ,
ਦੋ ਨੰਬਰ ਥਾਣੇ, ਦੋ ਨੰਬਰ ਥਾਣੇ, ਆਹੋ।
ਦੋ ਨੰਬਰ ਥਾਣੇ ਲੈ ਗਏ। ਇੱਥੇ ਕੀ ਕਿਹਾ ਭਾਈ ਉਹ ਪੁਲਿਸ ਨੇ ਅੰਦਰ ਕੀ ਕਿਹਾ?
ਭਾਜੀ, ਉਹ ਨਹੀਂ ਪਤਾ, ਇਹਦਾ ਆਫਿਸ ਉੱਤੇ ਕਪੂਰਥਲਾ ਚੌਂਕ ਹੈ, ਤਾਂ ਕਹਿੰਦੇ ਕਿ ਤੁਹਾਨੂੰ ਸ਼ਾਇਦ ਉਹ ਦੋ ਨੰਬਰ ਬੰਦਾ।
ਉਹ ਏਰੀਆ ਉਧਰ ਪੈਂਦਾ। ਭਾਜੀ, ਹੋਰ ਕਿੰਨੇ ਲੋਕਾਂ ਨਾਲ ਠੱਗੀਆਂ ਹੋਈਆਂ?
ਭਾਜੀ, ਬਹੁਤ ਬੰਦਿਆਂ ਨੇ ਕੀਤੇ ਇਹਨੇ, ਬਹੁਤ ਠੱਗੀਆਂ ਕੀਤੀਆਂ ਇਹਨੇ ਬੰਦੇ ਨੇ।
ਇਕੱਲਾ ਜਲੰਧਰ 'ਚ ਹੀ ਆਫਿਸ ਆ ਜਾਂ ਹੋਰ ਵੀ ਕਿਤੇ ਆ?
ਭਾਜੀ, ਆਫਿਸ ਵੀ ਬੰਦ ਪਿਆ ਇਹਦਾ ਤਾਂ ਹੁਣ ਵਾਲਾ ਸਟਾਰਟ ਭਾਜੀ ਮੁੜ ਇਹਦਾ ਆਫਿਸ ਵੀ ਬੰਦ ਹੀ ਹੈ।
ਹੂੰ ਤੇ ਰਹਿਣ ਵਾਲਾ ਪਤਾ ਕਿੱਥੇ ਭਾਈ ਬੰਦਾ ਇਹ?
ਹਰਦੇਵ ਨਗਰ ਦਾ ਹੀ ਹੈ ਭਾਜੀ।
ਭਾਈ ਇਹਦਾ ਕੀ ਆਫਿਸ ਦਾ ਕੀ ਨਾਮ ਹੈ ਜਿਹੜਾ?
ਰਾਜਪਾਲ ਐਂਡ ਸੰਸ ਕੁਛ ਕਰਕੇ।
ਰਾਜਪਾਲ ਐਂਡ ਸੰਸ।
ਕਿਹੜੀ ਜਗ੍ਹਾ ਦੇ ਉੱਪਰ ਹੈ?
ਇਹ ਵੀ ਕਪੂਰਥਲਾ ਚੌਂਕ 'ਚ ਹੀ ਹੈ ਸ਼ਾਇਦ।
ਕਪੂਰਥਲਾ ਚੌਂਕ 'ਚ।
ਹਾਂਜੀ ਹਾਂਜੀ।
ਕੀ ਹੁਣ ਮੰਗ ਕੀ ਕਰਦੇ ਸਰ ਆਪਾਂ?
ਬਿਲਕੁਲ, ਇਹ ਦੇਖ ਸਕਦੇ ਹੋ ਰੁਮਾਲ ਬਣਿਆ ਏਜੰਟ ਆ, ਜਿਹਨੇ ਲੋਕਾਂ ਨੇ ਪੈਸੇ ਲੈਣੇ ਸੀਗੇ
ਭਾਜੀ, ਲੈ ਕੇ ਚੱਲੇ ਉਸ ਚੀਜ਼ ਨੂੰ ਤੇ ਦੇਖਦੇ ਜਾ ਕੇ।
ਤੇ ਜਿਹੜੀ ਟ੍ਰਾਂਜੈਕਸ਼ਨ ਹੋਈ ਸੀ ਭਾਈ, ਕੈਸ਼
ਨਿਊਜ਼ੀਲੈਂਡ, ਜਾਲੀ ਨਿਊਜ਼ੀਲੈਂਡ ਦੇ ਵੀਜ਼ੇ ਲਗਾਏ ਜਾ
ਭਾਜੀ, ਆਨਲਾਈਨ
ਹੋਈ ਸੀ ਕਿਦਾਂ?
ਰਹੇ ਸੀਗੇ।
ਆਨਲਾਈਨ ਸਾਰੇ ਅਕਾਊਂਟ 'ਚ ਪੈਸੇ ਗਏ ਇਹਦੇ, ਸਾਰੇ
ਸਾਰੇ
ਸਾਰੇ ਅਕਾਊਂਟ 'ਚ ਪੈਸੇ ਪਾਏ
ਸਾਰੇ ਪੈਸੇ ਅਕਾਊਂਟ 'ਚ ਗਏ।
ਮੈਂ ਸਾਰੇ ਸਬੂਤ ਹੈਗੇ ਤੁਹਾਡੇ ਕੋਲ।
ਭਾਜੀ, ਇਦਾਂ ਦੇ ਇਦਾਂ ਦੇ ਏਜੰਟਾਂ ਦੇ ਠੱਲ ਕਿਉਂ ਨਹੀਂ ਪੈਂਦੀ? ਕਿਉਂ ਲੋਕਾਂ ਦੇ ਨਾਲ ਏਡੇ ਏਡੇ ਠੱਗੀਆਂ ਹੋ ਜਾਂਦੀਆਂ?
ਬਾਈ ਜੀ, ਅੱਜ ਪਾਸੇ ਕਰਕੇ ਆਪਣੇ ਐਸਕੇ ਭਾਈ ਜੀ ਔਰ ਬੱਗਾ ਭਾਈ ਜੀ ਹੈਲਪ ਕੀਤੀ ਸਾਡੀ, ਫਿਰ ਜਾ ਕੇ ਹੱਥ ਆਇਆ ਜੀ ਇਹ।
ਭਾਜੀ ਹੁਣ
ਕਿਉਂਕਿ ਬੜੇ ਭੋਲੇ ਭਾਲੇ ਲੋਕਾਂ ਦੇ ਪੈਸੇ ਹੁੰਦੇ ਆ ਲੱਖ।
ਭਾਜੀ, ਉਹ ਲੋਕ ਠੱਗੇ ਜਾ ਰਹੇ ਰੋਜ਼ ਹੀ।
ਗਿਆਰਾਂ ਲੱਖ ਇਕਾਹਠ ਹਜ਼ਾਰ ਲੈ ਚੁੱਕਾ ਸੀ, ਅੱਜ ਅੱਸੀ ਹਜ਼ਾਰ ਰੁਪਇਆ ਹੋਰ ਲੈਣ ਦਾ ਮਾਰਾ ਫੜਿਆ ਗਿਆ।
ਹੂੰ।
ਸਾ ਜਿਹੜੇ
ਉਹ ਭਾਈ ਜੀ ਉਹਦਾ
ਤੇ
ਜਿਹੜੇ
ਸਹਿਯੋਗ ਨਾਲ
ਤੁਸੀਂ ਭਾਜੀ ਇਹਦੇ ਸੰਪਰਕ 'ਚ ਕਿੱਦਾਂ ਆਏ?
ਭਾਜੀ, ਇੰਸਟਾਗ੍ਰਾਮ ਤੇ ਸਾਰੇ ਵੀਡੀਓ ਬੰਦੀਆਂ ਨੇ, ਤੁਹਾਨੂੰ ਪਤਾ ਹੈ। ਕੋਈ ਨਾ ਕੋਈ ਮਤਲਬ ਐਸਾ।
ਮਤਲਬ ਐਡ ਦੇਖ ਕੇ?
ਹਾਂਜੀ ਹਾਂਜੀ, ਐਡ ਦੇਖ ਕੇ ਆ ਗਏ।
ਠੀਕ ਹੈ ਜੀ।
ਓਕੇ ਭਾਜੀ।
ਸੋ ਦੇਖ ਸਕਦੇ ਇੱਕ ਵਾਰੀ ਫੇਰ ਤਸਵੀਰ ਤੁਹਾਨੂੰ ਜਿਹੜੀ ਸਾਂਝੀ ਕਰਾਂਗੇ, ਜਿਹੜਾ ਕਿ ਏਜੰਟ ਜਿਹੜਾ ਲੈ ਕੇ ਜਾ ਰਹੇ ਫੜ ਕੇ ਹੁਣ ਦੂਜੇ ਥਾਣੇ ਦੇ ਵਿੱਚ, ਥਾਣਾ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ ਲੈ ਕੇ ਆਏ ਸੀ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਇਹ ਉਹ ਏਜੰਟ ਹੈ ਜਿਹੜਾ ਕਿ ਨਿਊਜ਼ੀਲੈਂਡ ਦੇ ਝੂਠੇ ਵੀਜ਼ੇ ਦੇ ਨਾਮ ਤੇ ਜਿਹੜਾ ਕਿ ਗਿਆਰਾਂ ਲੱਖ ਇਕਾਹਠ ਹਜ਼ਾਰ ਰੁਪਇਆ ਜਿਹੜਾ ਲੈ ਲਿਆ ਸੀਗਾ ਔਰ ਅੱਸੀ ਹਜ਼ਾਰ ਰੁਪਇਆ ਹੋਰ ਜਿਹੜਾ ਕਿ ਅੱਜ ਲੈਣ ਵਾਸਤੇ ਆਇਆ ਸੀਗਾ।
ਤਾਂ ਮੌਕੇ ਤੇ
ਸੋ ਅ, ਲੋਕਾਂ ਵੱਲੋਂ ਜਿਹੜਾ ਇਹਨੂੰ ਫੜ ਲਿੱਤਾ ਜਾਂਦਾ ਔਰ ਫਿਲਹਾਲ ਜਿਹੜਾ ਹੁਣ ਇਹਨੂੰ ਥਾਣਾ ਅ, ਦੋ ਵਿੱਚ ਜਿਹੜਾ ਕਿ ਹੁਣ ਅ, ਦਫ਼ਤਰ ਹੈ। ਸੋ ਤੁਹਾਨੂੰ ਦੱਸ ਦਈਏ ਕਿ ਸੋ ਤੁਹਾਨੂੰ ਦੱਸ ਦਈਏ ਕਿ ਇਹਦਾ ਦਫ਼ਤਰ ਹੈ ਜਿਹੜਾ ਕਪੂਰਥਲਾ ਚੌਂਕ 'ਚ ਹੈ, ਇਸ ਕਰਕੇ ਜਿਹੜਾ ਕਿ ਇਹਨੂੰ ਅ, ਥਾਣਾ ਦੋ 'ਚ ਅ, ਲੈ ਕੇ ਜਾਇਆ ਜਾ ਰਿਹਾ। ਸੋ ਬਹੁਤ ਤੁਹਾਨੂੰ ਵੱਡੀਆਂ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਅ, ਜਿਹੜਾ ਅ, ਕਿ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਠੱਗਣ ਵਾਲਾ ਇੱਕ ਏਜੰਟ ਹੈ ਜਿਹੜਾ ਕਿ ਮੌਕੇ ਤੇ ਜਿਹੜਾ ਫੜਿਆ।
ਵਕੂਆ ਤੁਹਾਡਾ ਨਹੀਂ ਸੀਗਾ?
ਨਹੀਂ ਸਰ, ਇਹ ਮਾਮਲੇ ਦੇ ਵਿੱਚ ਮਾਮਲੇ ਦਾ ਸਰ ਪਤਾ ਲੱਗਾ ਕਿ ਹੈ ਕਿ ਸੀ ਕਿੰਨੇ ਪੈਸਿਆਂ ਦਾ ਲੈਂਦੇ ਸੀ?
ਤੇ ਹੁਣ ਅ, ਥਾਣਾ ਦੋ 'ਚ ਲੈ ਕੇ ਜਾਇਆ ਗਿਆ ਉਹਨੂੰ।
ਨਹੀਂ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ।
ਮੁਕੇਸ਼,
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਵਿਅਕਤੀ ਨੂੰ ਥਾਣਾ ਦੋ ਵਿੱਚ ਲੈ ਕੇ ਜਾਇਆ ਜਾ ਰਿਹਾ, ਕਿ ਜਿਹੜਾ ਕਿ ਅ, ਜਿਹੜਾ ਤਾਂ ਦਫ਼ਤਰ ਸੀਗਾ ਕਪੂਰਥਲਾ ਚੌਂਕ 'ਚ ਸੀਗਾ।
ਬਿਲਕੁਲ ਇੰਨੀਆਂ ਕੁ ਇਸ ਮਾਮਲੇ 'ਚ ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਵਾਂਗੇ। ਹੁਣ ਤੱਕ ਹੀ ਬਣੇ ਰਹੇ।
ਲੱਗ ਰਿਹਾ ਕਿ ਇਸ ਵਿਅਕਤੀ ਨੇ ਚੋਰੀ ਕੀਤੀ ਹੈ, ਨਿਊਜ਼ੀਲੈਂਡ ਦੇ ਨਾਮ ਤੇ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਪੈਸੇ ਠੱਗੇ ਸੀ, ਤਾਂ ਅੱਜ ਜਿਹੜਾ ਲੋਕਾਂ ਹੋਰ ਪੈਸੇ ਲੈਣ ਜਾ ਰਿਹਾ ਸੀ, ਹੋਰ ਜਿਹੜਾ ਉਹ ਕਹਿੰਦੇ ਮੰਗ ਰਿਹਾ ਸੀ, ਤਾਂ ਉਹ ਦੇਣ ਦੇ ਬਹਾਨੇ ਉਹਨਾਂ ਨੇ ਬੁਲਾਇਆ ਤੇ ਉਸ ਤੋਂ ਬਾਅਦ ਉਹਨਾਂ ਨੇ ਫੜ ਲਿੱਤਾ।
ਸੋ ਇਸ ਕਰਕੇ ਜਿਹੜਾ ਹੁਣ ਇਹਨੂੰ ਥਾਣਾ ਦੋ 'ਚ ਲੈ ਕੇ ਜਾਇਆ ਜਾ ਰਿਹਾ। ਸੋ ਭੋਲੇ ਭਾਲੇ ਲੋਕਾਂ ਨੂੰ ਠੱਗਣ ਵਾਲਾ ਤੁਹਾਨੂੰ ਦੱਸ ਦਈਏ ਕਿ ਅ, ਜਿਹੜਾ ਕਿ ਜਾਲੀ ਵੀਜ਼ੇ ਜਿਹੜੇ ਕਿ ਨਿਊਜ਼ੀਲੈਂਡ ਤੇ ਲਵਾ ਕੇ ਜਿਹੜਾ ਕਿ ਗਿਆਰਾਂ ਲੱਖ ਇਕਾਹਠ ਹਜ਼ਾਰ ਰੁਪਇਆ ਜਿਹੜਾ ਕਿ ਅ, ਇਹਦੇ ਕੋਲ ਅਕਾਊਂਟ 'ਚ ਜਿਹੜਾ ਕਿ ਪਾਏ ਦੇ ਅਕਾਊਂਟ 'ਚ ਪਾਇਆ ਸੀਗਾ ਔਰ ਅੱਸੀ ਹਜ਼ਾਰ ਰੁਪਇਆ ਹੋਰ ਮੰਗਦਾ ਸੀਗਾ।
ਮੌਕੇ ਤੇ ਜਿਹੜਾ
ਸੋ ਉਹਨੂੰ ਦੇਣ ਵਾਸਤੇ ਜਦੋਂ ਇੱਥੇ ਆਏ ਤਾਂ ਉਸ ਤੋਂ ਬਾਅਦ ਜਿਹੜਾ ਇਹਨੂੰ ਇੱਥੇ ਫੜ ਲਿੱਤਾ ਜਾਂਦਾ।
ਤੋਂ ਲਵਾਂਗੇ। ਤੁਹਾਡਾ।
ਸੋ ਇਹਨਾਂ ਤਸਵੀਰਾਂ ਤੋਂ ਤੁਹਾਡੇ ਤੋਂ ਲੈਣਾ ਇਜਾਜ਼ਤ। Jalandhar Times ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਇਸ ਏਜੰਟ ਕੋਲੋਂ।